ਭਾਰਤ ਤੇ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਪਹਿਲਾਂ ਹੀ ਕੜਵਾਹਟ ਚੱਲ ਰਹੀ ਹੈ ਤੇ ਕੁਝ ਅਜਿਹੀ ਇੱਕ ਹੋਰ ਘਟਨਾ ਦੇਖਣ ਨੂੰ ਮਿਲੀ ਹੈ। ਤੇ ਨੂਰਪੁਰ ਬੇਦੀ ਖੇਤਰ ਦੇ ਪਿੰਡ ਡੁੰਮੇਵਾਲ ਦਾ ਇੱਕ ਨਿਹੰਗ ਸਿੰਘ ਪੰਜਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਦੇ ਲਈ ਅਟਾਰੀ ਬਾਰਡਰ ਤੇ ਪਹੁੰਚਿਆ। ਜਦੋਂ ਹੀ ਉਸਨੇ ਸਰਹੱਦ ਪਾਰ ਕਰਕੇ ਪਾਕਿਸਤਾਨ ਦੇ ਵਿੱਚ ਐਂਟਰੀ ਲਈ ਤਾਂ ਪਾਕਿਸਤਾਨ ਅਧਿਕਾਰੀਆਂ ਨੇ ਨਿਹੰਗ ਸਿੰਘ ਨੂੰ ਅੱਗੇ ਜਾਣ ਨਹੀਂ ਦਿੱਤਾ ਤੇ ਕਈ ਘੰਟੇ ਸਵਾਲ ਜਵਾਬ ਕੀਤੇ। ਇੰਨਾ ਹੀ ਨਹੀਂ, ਨਿਹੰਗ ਸਿੰਘ ਦੇ ਸਿੱਖੀ ਬਾਣੇ ਤੇ ਸ਼ਾਸਤਰਾਂ ਸੰਬੰਧੀ ਵੀ ਉਸ ਤੋਂ ਸਵਾਲ ਪੁੱਛੇ ਗਏ ਤੇ ਉਸ ਨੂੰ ਖੱਜਲ ਖੁਆਰ ਕੀਤਾ ਗਿਆ। ਨਿਹੰਗ ਸਿੰਘ ਦਾ ਕਹਿਣਾ ਹੈ ਕਿ ਮੇਰੇ ਸਾਰੇ ਦਸਤਾਵੇਜ਼ ਸਹੀ ਹੋਣ ਦੇ ਬਾਵਜੂਦ ਵੀ ਮੈਨੂੰ ਜਾਣਬੁੱਝ ਕੇ ਰੋਕਿਆ ਗਿਆ ਅਤੇ ਬਿਨਾਂ ਕਿਸੇ ਗੱਲ ਤੋਂ ਹੀ ਵਾਪਸ ਭੇਜ ਦਿੱਤਾ ਗਿਆ। ਇਸ ਤੋਂ ਬਾਅਦ ਨਿਹੰਗ ਸਿੰਘ ਨੇ ਵਾਪਸ ਪਰਤ ਕੇ ਇਸ ਮਾਮਲੇ 'ਚ ਕੇਂਦਰ ਤੇ ਸ਼੍ਰੋਮਣੀ ਕਮੇਟੀ ਨੂੰ ਦਖਲ ਦੇਣ ਦੀ ਮੰਗ ਕੀਤੀ ਹੈ ਤਾਂ ਜੋ ਭਵਿੱਖ ਵਿੱਚ ਕਿਸੇ ਵੀ ਹੋਰ ਭਾਰਤੀ ਜਾਂ ਸਿੱਖ ਸ਼ਰਧਾਲੂ ਨਾਲ ਅਜਿਹੀ ਹਰਕਤ ਨਾ ਦੁਹਰਾਈ ਜਾਵੇ।
ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਇਹੀ ਕਹਿੰਦਾ ਆ ਬਈ ਜਿਹੜੇ ਵੀ ਗੁਰੂ ਘਰਾਂ ਨੂੰ ਅਸੀਂ ਦਰਸ਼ਨ ਕਰਨ ਜਾਂਦੇ ਹਾਂ, ਜਿੱਥੇ ਇੰਨਾ ਖਰਚਾ ਆਉਂਦਾ, ਇੰਨਾ ਕੀਤਾ, ਅਤੇ ਉੱਥੇ ਵੀ ਉਹ ਜਿਹੜੇ ਗਰੀਬ ਬੰਦੇ ਆ ਨਾ, ਅਤੇ ਉਹਨਾਂ ਨੂੰ ਇੱਕ ਨਾ ਮਾਤਰ ਭਲਾ ਲਾ ਦਿੱਤਾ ਜਾਵਾ, ਚਲੋ ਥੋੜ੍ਹਾ ਲਾ ਦਿੱਤਾ ਜਾਵਾ ਜਿੰਨੇ ਕੁ ਨਾਲ ਕੋਈ ਦੇ ਸਕਾ। ਅਤੇ ਕਈ ਗਰੀਬ ਬੰਦੇ ਨਹੀਂ ਦੇ ਸਕਦੇ ਆ, ਇਸ ਕਰਕੇ ਉਹਦੇ ਬਾਰੇ ਵੀ ਸਰਕਾਰਾਂ ਨੂੰ ਸੋਚਣਾ ਚਾਹੀਦਾ ਬਈ ਜਿੰਨਾ ਘੱਟ ਹੋ ਸਕਾ ਉਨਾ ਕਰਨਾ ਚਾਹੀਦਾ, ਤਾਂ ਜੋ ਕਿ ਸਿੱਖ ਸੰਗਤਾਂ ਉੱਥੇ ਜਾਣ। ਪਰ ਜ਼ਿਆਦਾਤਰ ਦੁੱਖ ਨਾਲ ਕਹਿੰਦਾ ਮੈਂ ਇੱਕ ਗੱਲ ਬਈ ਅਸੀਂ ਅਰਦਾਸ ਦੇ ਵਿੱਚ ਤਾਂ ਕਹਿੰਦੇ ਹਾਂ ਵੀ ਜਿਨ੍ਹਾਂ ਗੁਰਧਾਮਾਂ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ੋ ਮਹਾਰਾਜ ਜੀ, ਪਰ ਸੰਗਤਾਂ ਵੀ ਜਾਂਦੀਆਂ ਨੇ।
ਅੱਜ ਦਰਸ਼ਨ ਖੁੱਲ੍ਹੇ ਨਹੀਂ ਹੈਗੇ ਉਹ।
ਸੰਗਤਾਂ ਹੀ ਨਹੀਂ ਜਾਂਦੀਆਂ। ਕਾਹਤੇ ਨਹੀਂ ਜਾਂਦੀਆਂ ਮੈਨੂੰ ਨਹੀਂ ਪਤਾ ਇਹ ਕਾਰਨ ਕਿਆ, ਲੋਕਾਂ ਦੇ ਮਨਾਂ ਦੇ ਵਿੱਚ ਕਿਆ, ਕਾਹਤੇ ਨਹੀਂ ਜਾਂਦੇ। ਇੰਨਾ ਖਰਚਾ ਹੋਣ ਦੇ ਬਾਵਜੂਦ ਵੀ ਜੇ ਸਾਰੀ ਦਿਹਾੜੀ 'ਚ 10-20 ਬੰਦੇ ਜਾਣ ਤਾਂ ਫਿਰ ਕਿਆ ਹੈ। ਪਹਿਲਾਂ ਤਾਂ ਅਸੀਂ 70 ਸਾਲ 'ਤੇ ਉਸ ਗੁਰਧਾਮਾਂ ਨੂੰ ਦੂਰ ਤੇ ਦੂਰਬੀਨ ਨਾਲ ਦੇਖਦੇ ਰਹੇ, ਅੱਜ ਕੋਲ ਜਾਣ ਦਾ ਮੌਕਾ ਹੈ ਅਤੇ ਅਸੀਂ ਜਾਂਦਾ ਨਹੀਂ ਉੱਥੇ। ਉੱਥੇ ਮੋਹਰ ਨਹੀਂ ਲੱਗਦੀ, ਪਾਸਪੋਰਟ ਜ਼ਰੂਰੀ ਹੈ ਪਰ ਮੋਹਰ ਨਹੀਂ ਲੱਗਦੀ ਹੈ। ਅਤੇ ਸਰਕਾਰ ਨੂੰ ਵੀ ਮੈਂ ਇਹੀ ਅਪੀਲ ਕਰਦਾ ਵੀ ਉੱਥਾ ਵੀ ਜਿਹੜਾ ਉਹ ਚਾਰਜ ਹੈ ਥੋੜ੍ਹਾ ਘਟਾਇਆ ਜਾਵੇ, ਤਾਂ ਜੋ ਕਿ ਜਿੰਨੇ ਗਰੀਬ ਬੰਦੇ ਸਾਡੇ ਵਰਗੇ ਜਾਂ ਹੋਰ ਸਾਰੇ ਦਰਸ਼ਨ ਕਰ ਸਕਣ। ਇਹ ਗੱਲਾਂ ਜੀ ਜੋ ਮੇਰੇ ਨਾਲ ਹੋਈਆਂ ਉਹ ਤੁਹਾਨੂੰ ਮੈਂ ਤੁਹਾਡੇ ਪੱਖ ਰੱਖਿਆ ਆਪਣਾ।
ਇਹਦਾ ਟੈਂਪਰੇਚਰ ਹੁੰਦਾ ਆਪਣਾ, ਇਹਨੂੰ ਮੀਟ ਚਾਹੀਦੀ ਹੈ।
ਬਸ ਮਾੜਾ ਜਿਹਾ, ਬਸ ਇੱਦਾਂ ਹੀ, ਇੱਦਾਂ ਹੀ।
ਸਾਰਾ ਨਾਲ ਲੈ ਕੇ ਮੂਹਰੇ ਪਏ ਕੋਲ ਪਿਆ ਰਿਹਾ ਕਮਰੇ 'ਚ ਠੰਡਾ ਵਾ ਆਵੇ ਉਹ।
ਤੁਸੀਂ ਪਾਕਿਸਤਾਨ ਵਿੱਚ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਗਏ ਸੀ, ਪਤਾ ਲੱਗਿਆ ਕਿ ਤੁਹਾਡੇ ਨਾਲ ਕੁਛ ਮਾੜਾ ਵਤੀਰਾ ਕੀਤਾ ਗਿਆ, ਤੁਹਾਨੂੰ ਉੱਥੋਂ ਵਾਪਸ ਭੇਜ ਦਿੱਤਾ। ਕੀ ਕਾਰਨ ਬਣੇ, ਉਸ ਬਾਰੇ ਦੱਸ ਦਿਓ।
ਦੇਖੋ ਜੀ, ਮੇਰਾ ਵੀਜ਼ਾ ਆਇਆ ਤਾਂ 7 ਜੂਨ ਨੂੰ ਮੈਂ ਇੱਥੋਂ ਗਿਆ ਅਤੇ 8 ਜੂਨ ਨੂੰ ਅਸੀਂ ਉੱਥੇ ਐਂਟਰ ਕਰਨਾ ਤਾ ਆਪਣਾ ਵਾਹਗਾ ਬਾਰਡਰ ਪਾਕਿਸਤਾਨ ਦੇ ਵਿੱਚ। ਪਹਿਲਾਂ ਮੇਰੀ ਇੰਡੀਅਨ ਜਿਹੜੀ ਇਮੀਗ੍ਰੇਸ਼ਨ ਹੈ ਉੱਥੇ ਹੋਈ, ਸਾਰੇ ਕਾਗਜ਼ੀ ਕਾਰਵਾਈ ਹੋਈ, ਉਹ ਕਲੀਅਰ ਕਰਨ ਤੋਂ ਬਾਅਦ ਮੈਂ ਜਦੋਂ ਪਾਕਿਸਤਾਨ ਆਪਣਾ ਇਮੀਗ੍ਰੇਸ਼ਨ 'ਚ ਪਹੁੰਚਿਆ ਅਤੇ ਉੱਥੇ ਨਾ ਮੇਰੇ ਚਲੋ ਕਾਗਜ਼ ਪੱਤਰ ਚੈੱਕ ਹੋਏ, ਕਾਗਜ਼ ਪੱਤਰਾਂ ਦੇ ਵਿੱਚ ਉਹਨੇ ਮੈਨੂੰ ਰਿਸੀਵ ਕਰ ਲਿਆ ਵੀ ਬੰਦਾ ਇੱਥੇ ਆ ਗਿਆ, ਠੀਕ ਹੈ। ਅਤੇ ਜਦੋਂ ਮੈਨੂੰ ਥੋੜ੍ਹਾ ਟਾਈਮ ਹੋਇਆ ਤਾਂ ਉਹਦੇ ਬਾਅਦ ਮੈਨੂੰ ਫੇਰ ਬੁਲਾਇਆ ਗਿਆ ਵੀ ਤੁਸੀਂ ਵਾਪਸ ਆਓ। ਵਾਪਸ ਆਉਣੇ ਤੋਂ ਬਾਅਦ ਜਦੋਂ ਮੈਂ ਪੁੱਛਿਆ ਵੀ ਚੱਕਰ ਕਿਆ, ਉਹ ਕਹਿੰਦੇ ਤੁਹਾਡਾ ਕੋਈ ਇਸ਼ੂ ਹੈ, ਉਹ ਕਲੀਅਰ ਕਰਨਾ ਪੈਣਾ। ਮੈਂ ਕਿਹਾ ਚਲੋ ਇਸ਼ੂ ਆ ਜਾਂਦੇ ਆ, ਕੋਈ ਚੱਕਰ ਨਹੀਂ, ਵੀਜ਼ਿਆਂ ਦੇ ਵਿੱਚ ਇਸ਼ੂ ਆ ਜਾਂਦੇ, ਕੋਈ ਬੜੀ ਗੱਲ ਨਹੀਂ ਹੈਗੀ। ਮੈਂ ਚਲੋ ਥੋੜ੍ਹਾ ਟਾਈਮ ਬੈਠਿਆ, ਫਿਰ ਉਹ ਮੈਨੂੰ ਕਹਿੰਦੇ ਤੁਸੀਂ ਜੀ ਇੱਕ ਕਮਰੇ ਦੇ ਵਿੱਚ ਜਾਓ। ਚਲੋ ਕਮਰੇ 'ਚ ਲੈ ਗਏ, ਇੱਕ ਘੰਟਾ ਮੈਨੂੰ ਉਹਨੇ ਉਸ ਕਮਰੇ ਦੇ ਵਿੱਚ ਰੱਖਿਆ। ਅਤੇ ਫਿਰ ਮੈਂ ਜਦੋਂ ਅਧਿਕਾਰੀਆਂ ਨੂੰ ਕਿਹਾ ਵੀ ਭਾਈ ਤੁਸੀਂ ਮੈਨੂੰ ਦੱਸੋ ਵੀ ਮੇਰਾ ਕਿਆ ਚੱਕਰ, ਕਿਆ ਬਣਿਆ, ਕਿਆ ਤੁਹਾਡੇ ਨੌਲੇਜ ਦੇ ਵਿੱਚ ਹੈ। ਉਹ ਕਹਿੰਦੇ ਜੀ ਇਹ ਅਸੀਂ ਆਪਣੀ ਮਰਜ਼ੀ ਨਾਲ ਕਰਾਂਗੇ, ਤੁਹਾਨੂੰ ਬਾਅਦ 'ਚ ਦੱਸਾਂਗੇ। ਮੈਂ ਕਿਹਾ ਚਲੋ ਠੀਕ ਹੈ, ਬਾਅਦ ਵਿੱਚ ਦੱਸ ਦਿਓ। ਕਾਫੀ ਸਮਾਂ ਬੀਤਣ ਤੋਂ ਬਾਅਦ ਜਦੋਂ ਫਿਰ ਮੈਂ ਉਹਨਾਂ ਅਧਿਕਾਰੀਆਂ ਦੇ ਕੋਲ ਗਿਆ ਤਾਂ ਅੱਧੇ ਘੰਟੇ ਬਾਅਦ ਫਿਰ ਇੱਕ ਅਧਿਕਾਰੀ ਆਇਆ, ਜੋ ਕਿ ਉਹਨਾਂ ਦਾ ਵੱਡਾ ਅਧਿਕਾਰੀ ਤਾ ਇਮੀਗ੍ਰੇਸ਼ਨ ਵਿਭਾਗ ਦਾ। ਉਹਨਾਂ ਨੇ ਕਿਆ ਕੀਤਾ, ਮੇਰੀ ਜਾਂਚ ਪੜਤਾਲ ਪੂਰੀ ਕੀਤੀ ਅਤੇ ਉਹਨਾਂ ਨੇ ਮੈਨੂੰ ਸਵਾਲ ਕੀਤੇ, ਤਕਰੀਬਨ 40 ਕੁ ਮਿੰਟ ਮੈਨੂੰ ਲੱਗਦਾ ਕਾਫੀ ਟਾਈਮ ਸਵਾਲ ਜਵਾਬ ਹੁੰਦੇ ਰਹੇ। ਉਹਦੇ ਵਿੱਚ ਉਹ ਮੈਨੂੰ ਪੁੱਛਦੇ ਰਹੇ ਵੀ ਤੂੰ ਬਾਣਾ ਇਹ ਪਾਇਆ ਹੈ, ਇਹ ਕਾਹਤੇ ਪਾਇਆ? ਮੈਂ ਕਿਹਾ ਸਾਡੇ ਗੁਰੂ ਦੀ ਨਿਸ਼ਾਨੀ ਹੈ ਤਾਂ ਮੈਂ ਪਾਇਆ ਹੈ। ਫਿਰ ਕਹਿੰਦੇ ਬਾਕੀਆਂ ਨੇ ਕਾਹਤੇ ਨਹੀਂ ਪਾਇਆ ਵੀ ਜਾਂ ਉਹ ਦੂਜੇ ਖੜ੍ਹੇ ਉਹ ਨਹੀਂ ਕਾਹਤੇ ਨਹੀਂ ਪਾਇਆ? ਮੈਂ ਕਿਹਾ ਜੀ ਮੈਂ ਇੱਕ ਅੰਮ੍ਰਿਤਧਾਰੀ ਸਿੰਘ ਹੈ, ਮੈਂ ਇੱਕ ਨਿਹੰਗ ਸਿੰਘ ਨਾਲ ਨਿਹੰਗ ਸਿੰਘਾਂ ਵਾਂਗੂ ਮੈਂ ਬਾਣਾ ਪਾ ਕੇ ਰੱਖਦਾ ਅਤੇ ਮੈਂ ਤਾਂ ਪਾਉਂਦਾ ਬਈ ਸਾਨੂੰ ਇਹ ਅਲਾਊਡ ਹੈ। ਅਤੇ ਫਿਰ ਮੈਨੂੰ ਕਹਿੰਦੇ ਜਿਹੜੀ ਆਹ ਕਿਰਪਾਨ ਪਾਈ ਵੀ ਇਹ ਤੁਸੀਂ ਕਾਹਤੇ ਪਾਈ ਵੀ? ਮੈਂ ਕਿਹਾ ਸਾਡੇ ਗੁਰੂ ਦੇ ਸ਼ਾਸਤਰ ਹੈ। ਅਤੇ ਫਿਰ ਜਿੱਦਾਂ ਸਾਰੇ ਕੜਾ ਮੇਰੇ ਹੱਥ 'ਚ ਦੇਖਿਆ ਵੀ ਇਹ ਕਾਹਤੇ ਪਾਇਆ ਕੜਾ, ਅਤੇ ਮੈਂ ਕਿਹਾ ਜੀ ਸਾਨੂੰ ਪੰਜ ਕਕਾਰ ਦਿੱਤੇ ਜਾਂਦੇ ਹੈ ਅਤੇ ਪੰਜੇ ਹੋਣੇ ਚਾਹੀਦੇ ਜ਼ਰੂਰੀ, ਤਾਂ ਉਹ ਸੰਪੂਰਨ ਸਿੱਖ ਹੁੰਦਾ ਹੈ ਗੁਰੂ ਮਹਾਰਾਜ ਦਾ। ਅਤੇ ਕਹਿੰਦੇ ਫਿਰ ਇਹ ਸਿੱਖ ਨਹੀਂ ਹੈਗੇ ਜੇ ਜਿਹੜੇ ਹੈਗੇ? ਮੈਂ ਕਿਹਾ ਜੀ ਮੈਂ ਇਹਨਾਂ ਨੂੰ ਇੱਦਾਂ ਨਹੀਂ ਕਹਿੰਦਾ ਵੀ ਸਿੱਖ ਨਹੀਂ ਹੋਊਗੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਸਾਨੂੰ ਬਖਸ਼ਿਆ ਨਾ ਵੀ ਆਹ ਪੰਜ ਕਕਾਰ, ਅਤੇ ਜਾਣੀ ਉਹ 40-45 ਮਿੰਟ ਤਾਂ ਸਵਾਲ ਮੈਨੂੰ ਆਹ ਮੇਰੇ ਬਾਣੇ 'ਤੇ, ਮੇਰੇ ਸ਼ਾਸਤਰਾਂ 'ਤੇ, ਜਾਂ ਮੈਂ ਦਮਾਲਾ ਵੱਡਾ ਬੰਨ੍ਹਿਆ ਤਾਂ ਵੀ ਤੁਸੀਂ ਇੱਦਾਂ ਵੀ ਕਿ ਕਾਹਤੇ ਇੱਦਾਂ ਪਾਉਂਦੇ ਹੋ, ਇਹ ਗੱਲਾਂ ਮੇਰੇ ਨਾਲ ਕਾਫੀ ਟਾਈਮ ਹੁੰਦੀਆਂ ਰਹੀਆਂ। ਤਕਰੀਬਨ ਉਹ ਗੱਲਾਂ ਹੋਣ ਤੋਂ ਬਾਅਦ ਚਲੋ ਉਸ ਅਧਿਕਾਰੀ ਨੇ ਜੀ ਕਿਹਾ ਜੀ ਚਲੋ ਤੁਸੀਂ ਉੱਥੇ ਹੋਰ ਕੋਈ ਆ ਗਏ, ਉਹਨੇ ਮੈਨੂੰ ਕਿਹਾ ਦੂਜੇ ਕਮਰੇ 'ਚ ਚਲੋ। ਦੂਜੇ ਕਮਰੇ 'ਚ ਲੈ ਗਏ। ਦੂਜੇ ਕਮਰੇ ਦੇ ਵਿੱਚ ਲਿਜਾ ਕੇ ਕਾਫੀ ਟਾਈਮ ਬੈਠਿਆ ਰਿਹਾ, ਨਾ ਤਾਂ ਉੱਥੇ ਪੱਖਾ ਨਾ ਪਾਣੀ, ਜਾਣੀ ਕੁੰਡਾ ਲਾ ਦਿੱਤਾ ਬਾਹਰ 'ਤੇ, ਜਿੱਦਾਂ ਆਮ ਅਸੀਂ ਭੇੜ ਦਿੰਦੇ ਕੁੰਡੇ, ਇੱਦਾਂ ਭੇੜ ਦਿੱਤਾ। ਉੱਥੇ ਗਰਮੀ ਦੇਖ ਲਓ, ਇਸ ਵੇਲੇ ਟੈਂਪਰੇਚਰ ਕਿਆ। ਮੈਂ ਬੈਠਾ ਰਿਹਾ ਉੱਥੇ ਕਾਫੀ ਟਾਈਮ। ਬੈਠਣ ਤੋਂ ਬਾਅਦ ਮੈਂ ਫੇਰ ਅਧਿਕਾਰੀਆਂ ਕੋਲ ਮਿੰਨਤ ਕਰਨ ਗਿਆ ਬਈ ਦੇਖੋ ਮੈਨੂੰ ਤੁਸੀਂ ਹਰਾਸਮੈਂਟ ਨਾ ਕਰੋ, ਜੇ ਕੋਈ ਇਸ਼ੂ ਹੈਗਾ ਆ ਤਾਂ ਮੈਨੂੰ ਦੱਸੋ, ਕਲੀਅਰ ਕਰੋ, ਜੇ ਮੈਂ ਅੱਗੇ ਨਹੀਂ ਜਾ ਸਕਦਾ ਤੁਸੀਂ ਮੈਨੂੰ ਪਿੱਛੇ ਭੇਜ ਦਿਓ। ਉਹ ਕਹਿੰਦੇ ਉਹ ਤਾਂ ਅਸੀਂ ਆਪਣੀ ਮਰਜ਼ੀ ਨਾਲ ਭੇਜਾਂਗੇ ਜਿੱਦਾਂ ਸਾਡਾ ਮਨ ਕਰੂਗਾ। ਮੈਂ ਕਿਹਾ ਚਲੋ ਠੀਕ ਆ, ਤੁਸੀਂ ਮੌਕੇ ਦੇ ਅਫਸਰ ਆ ਭਾਈ। ਉਹ ਫਿਰ ਮੈਨੂੰ ਉਸ ਕਮਰੇ 'ਚ ਫੇਰ ਭੇਜ ਦਿੱਤਾ। ਉੱਥੋਂ ਕਾਫੀ ਟਾਈਮ ਬੀਤਣ ਤੋਂ ਬਾਅਦ ਦੋ ਅਧਿਕਾਰੀ ਫੇਰ ਆਏ। ਉਹਨੇ ਅਧਿਕਾਰੀਆਂ ਨੇ ਕੀਤਾ, ਕਹਿੰਦੇ ਜੀ ਹੁਣ ਤੁਸੀਂ ਇੱਥੇ ਨਹੀਂ ਬੈਠ ਸਕਦੇ। ਅਤੇ ਮੈਂ ਕਿਹਾ ਚਲੋ ਕੋਈ ਨਹੀਂ, ਉਹ ਹੋਰ ਪਾਸੇ ਲੈ ਗਏ। ਇੱਕ ਮੈਨੂੰ ਮੰਜਾ ਜਿਹਾ ਡਾਹ ਦਿੱਤਾ ਸਾਈਡ ਨੂੰ, ਜਿੱਥੇ ਕੋਈ ਆਮ ਮੰਜਾ ਜਿਹਾ ਉਹ ਨੁਆਰ ਦਾ ਬੁਣਿਆ ਤਾ।
ਉਹਦੇ ਪਰ ਬੈਠੇ ਗਿਆ ਕਾਫੀ ਟਾਈਮ। ਉਹਦੇ ਬਾਅਦ ਕਾਫੀ ਟਾਈਮ ਜਦੋਂ ਦੇਖਿਆ ਵੀ ਸਮਾਂ ਬੀਤ ਗਿਆ, ਸਾਰੇ ਮੈਨੂੰ ਇਹ ਨਾ ਆਪਣੀ ਸਿੱਖ ਸੰਗਤ ਦੀਆਂ ਜਿੱਦਾਂ ਪੰਜ ਛੇ ਲਾਈਨਾਂ ਲੱਗੀਆਂ ਵਾ, ਉਹਦੇ ਵਿੱਚ ਦੇਖੋ ਮੈਨੂੰ ਇਸ ਤਰ੍ਹਾਂ ਸਾਬਤ ਕਰ ਦਿੱਤਾ ਉਹਨੇ ਵੀ ਜਿੱਦਾਂ ਮੈਂ ਕੋਈ ਕਤਲ ਕੀਤਾ ਹੁੰਦਾ ਜਾਂ ਮੇਰੇ ਕੋਈ ਅੱਤਵਾਦੀਆਂ ਨਾਲ ਸੰਬੰਧ ਹੁੰਦੇ ਜਾਂ ਫਿਰ ਕੋਈ ਵੱਖਵਾਦੀਆਂ ਨਾਲ ਹੁੰਦੇ, ਇਸ ਤਰ੍ਹਾਂ ਮੈਨੂੰ ਮਹਿਸੂਸ ਨਹੀਂ ਕਰਾ ਦਿੱਤਾ ਉੱਥਾ। ਉਹਦੇ ਬਾਅਦ ਸੰਗਤ ਵੀ ਸੋਚੀ ਗਈ ਵੀ ਇਹ ਕੋਈ ਚੱਕਰ ਵੱਡਾ ਪੈ ਗਿਆ, ਜਦ ਕਿ ਇੱਦਾਂ ਦਾ ਕੋਈ ਇਸ਼ੂ ਹੈ ਨਹੀਂ ਸੀ। ਮੈਂ ਵਾਰ-ਵਾਰ ਪੁੱਛਿਆ ਇਸ਼ੂ ਕਿਆ, ਇਸ਼ੂ ਉਹਨਾਂ ਕੋਲ ਕੋਈ ਹੈ ਨਹੀਂ ਦੱਸਣ ਦਾ। ਆਹ ਮੇਰਾ ਵੀਜ਼ਾ ਲੱਗਿਆ ਹੈ, ਉਹ ਤੁਹਾਨੂੰ ਮੈਂ ਦੱਸ ਦਿੰਦਾ। ਆਹ ਮੇਰਾ ਵੀਜ਼ਾ ਹੈ, ਆਹ ਇੰਡੀਅਨ ਉਹਦੀ ਆਪਣਾ ਇਮੀਗ੍ਰੇਸ਼ਨ ਦੀ ਮੋਹਰ ਲੱਗੀ ਹੈ, ਆਹ ਪਾਕਿਸਤਾਨ ਦੀ ਲੱਗੀ ਆ, ਆਹ ਮੇਰਾ।